ਮੇਰਾ ਨਾਮ ਸ਼ੀਖਾ ਜੀ।
ਕਿਹੜੀ ਜਗ੍ਹਾ ਤੋਂ?
ਧੂਰੀ ਤੋਂ ਹੀ ਬੋਲਦੀ ਹਾਂ ਮੈਂ।
ਓਕੇ, ਆਪਾਂ ਇੱਕ ਤੁਹਾਨੂੰ ਬੋਡੀ ਸਰਵਿਸ ਪੈਕ ਦਿੱਤਾ ਸੀ ਜੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਮੈਨੂੰ ਸ਼ਰਵਾਈਕਲ ਦੀ ਪ੍ਰੋਬਲਮ ਸੀ ਅਤੇ ਮੈਨੂੰ ਥਕਾਵਟ ਹੁੰਦੀ ਸੀ ਜੀ ਅਤੇ ਇੰਟਰਨਲ ਪ੍ਰੋਬਲਮ ਸੀ ਜੀ।
ਓਕੇ, ਇੱਕ ਤੁਸੀਂ ਕਹਿੰਦੇ ਸੀ ਸਾਹ ਚੜ੍ਹਦਾ ਹੈਗਾ।
ਹਾਂਜੀ, ਸਾਹ ਵੀ ਚੜ੍ਹਦਾ ਸੀ ਜੀ।
ਓਕੇ, ਕਿੰਨੇ ਟਾਈਮ ਤੋਂ ਸੀ ਤੁਹਾਨੂੰ ਇਹ ਪ੍ਰੋਬਲਮ ਆ?
ਇਹ ਮੈਨੂੰ 2 ਸਾਲ ਤੋਂ ਹੈਗੀ ਸੀ ਜੀ।
2 ਸਾਲ ਤੋਂ। ਤੁਸੀਂ ਫਿਰ 2 ਸਾਲ 'ਚ ਆਪਣਾ ਇਲਾਜ ਕਰਵਾਇਆ?
ਕਰਵਾਇਆ ਸੀ ਜੀ, ਦੇਸੀ ਦਵਾਈ ਵੀ ਲਿੱਤੀ ਸੀ ਜੀ।
ਓਕੇ।
ਪਰ ਕੋਈ ਫਰਕ ਨਹੀਂ ਹੋਇਆ ਸੀ ਇੰਨਾ ਜੀ।
ਠੀਕ ਹੈ, ਅਤੇ ਹੁਣ ਆਪਣਾ ਤੁਹਾਨੂੰ ਕਿਵੇਂ ਆ ਰਿਜ਼ਲਟ ਇਹ ਪ੍ਰੋਬਲਮਾਂ 'ਤੇ?
ਹੁਣ ਕਾਫੀ ਫਰਕ ਹੈ ਜੀ ਸ਼ਰਵਾਈਕਲ ਦਾ ਜੀ।
ਠੀਕ ਹੈ।
ਮਤਲਬ ਜਿਸ ਤਰ੍ਹਾਂ ਬਾਂਹ 'ਚ ਦਰਦ ਹੁੰਦਾ ਸੀ, ਹੁਣ ਉਸ ਤਰ੍ਹਾਂ ਬਾਂਹ ਵੀ ਨਹੀਂ ਦਰਦ ਹੁੰਦੀ ਹੈਗੀ ਜੀ।
ਓਕੇ, ਸਾਹ ਤਾਂ ਨਹੀਂ ਚੜ੍ਹਦਾ ਹੁਣ ਤੁਹਾਡਾ?
ਨਾ ਜੀ, ਸਾਹ ਵੀ ਨਹੀਂ ਚੜ੍ਹਦਾ ਜੀ।
ਓਕੇ, ਇੱਕ ਸੁਸਤੀ ਕਹਿੰਦੇ ਸੀ ਤੁਸੀਂ ਬੋਡੀ ਨੂੰ।
ਨਹੀਂ, ਹੁਣ ਸਰੀਰ ਬਿਲਕੁਲ ਤੰਦਰੁਸਤ ਰਹਿੰਦਾ, ਠੀਕ ਰਹਿੰਦਾ, ਮਤਲਬ ਥਕਾਵਟ ਨਹੀਂ ਹੁੰਦੀ ਹੈਗੀ ਜੀ ਇੰਨੀ।
ਓਕੇ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੋਡੀ ਸਰਵਿਸ ਪੈਕ ਵਰਤੇ ਨੂੰ?
6 ਮਹੀਨੇ ਹੋ ਗਏ ਜੀ।
ਸੰਤੁਸ਼ਟ ਹੋ ਹੁਣ ਤੁਸੀਂ ਬੋਡੀ ਸਰਵਿਸ ਪੈਕ ਤੋਂ?
ਹਾਂਜੀ, ਪਹਿਲਾਂ ਨਾਲੋਂ ਕਾਫੀ ਫਰਕ ਹੈ ਜੀ।
ਓਕੇ, ਜਿਵੇਂ ਭੈਣ ਭਾਈ ਤੁਹਾਨੂੰ ਦੇਖਣਗੇ, ਤੁਹਾਡੀ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਤੁਸੀਂ ਬੋਡੀ ਸਰਵਿਸ ਬਾਰੇ ਕੀ ਸਲਾਹ ਦੇਣਾ ਚਾਹੋਗੇ?
ਹਾਂਜੀ। ਮੈਂ ਇਹੀ ਸਲਾਹ ਦੇਣਾ ਚਾਹੂੰਗੀ ਵੀ ਜਿਹੜੇ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਕੋਈ ਸਰੀਰ ਦੀ ਕੋਈ ਵੀ ਚੀਜ਼ ਦੀ ਪ੍ਰੋਬਲਮ ਹੈ, ਉਹ ਇੱਕ ਵਾਰੀ ਮਤਲਬ ਯੂਜ਼ ਕਰਕੇ ਦੇਖਣ ਵੀ ਫਿਰ ਉਹਨਾਂ ਨੂੰ ਪਤਾ ਚੱਲੂਗਾ ਵੀ ਇਹਦੇ ਨਾਲ ਕਾਫੀ ਰਿਜ਼ਲਟ ਅੱਛੇ ਨੇ ਇਹਦੇ।
ਠੀਕ ਹੈ ਜੀ, thank you, ਧੰਨਵਾਦ ਜੀ।